ਹਾਂਜੀ ਸਰ, ਦਿਓ ਜਾਣਕਾਰੀ।
ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ, ਉਸ ਦੇ ਮੁਹਿੰਮ ਦੇ ਤਹਿਤ ਹੀ ਕੱਲ CIA staff Moga ਵੱਲੋਂ ਇੱਕ ਬਹੁਤ ਵਧੀਆ ਰਿਕਵਰੀ ਕੀਤੀ ਗਈ ਹੈਗੀ ਹੈ, ਜਿਸ ਵਿੱਚ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਕਰਕੇ ਅਸੀਂ ਚਾਰ ਜੋ ਹੈਗੇ ਆ ਅਕਿਊਜ਼ਡ ਅਰੈਸਟ ਕੀਤੇ ਹੈਗੇ ਆ। ਇਸ ਦੀ ਫਰਦਰ ਡਿਟੇਲ ਦਿੰਦੇ ਹੋਏ ਦੱਸਣਾ ਚਾਹੁੰਦਾ, ਕੱਲ ਇੱਕ 250 ਗ੍ਰਾਮ ਹੈਰੋਇਨ ਅਸੀਂ ਬਰਾਮਦ ਕੀਤੀ ਹੈ ਦੋ ਬੰਦਿਆਂ ਤੋਂ, ਜਿਨ੍ਹਾਂ ਦੇ ਨਾਮ ਹੈਗੇ ਆ ਹਰਪਿੰਦਰ ਸਿੰਘ ਉਰਫ ਜੁਗਨੂ, ਜਿਹੜਾ ਕੋਕਰੀ ਫੁੱਲਾ ਸਿੰਘ ਦਾ ਰਹਿਣ ਵਾਲਾ ਹੈ, ਅਤੇ ਗੁਰਪ੍ਰੀਤ ਸਿੰਘ ਉਰਫ ਗੋਪੀ, ਪੁੱਤਰ ਬਖਸ਼ੀਸ਼ ਸਿੰਘ, ਜਿਹੜਾ ਥਾਣਾ ਸਦਰ ਜੀਰਾ ਦਾ ਰਹਿਣ ਵਾਲਾ ਹੈ। ਇਹਨਾਂ ਨੂੰ ਅਸੀਂ ਇੱਕ ਬਾਈਕ ਤੇ ਕੋਕਰੀ ਫੁੱਲਾ ਸਿੰਘ ਨੂੰ ਇਹ ਜਾ ਰਹੇ ਸੀ, ਉੱਥੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ, ਜਿਨ੍ਹਾਂ ਕੋਲੋਂ 250 ਗ੍ਰਾਮ ਹੈਰੋਇਨ ਤੇ ਇੱਕ ਬਾਈਕ PB 47G 1192 ਕਾਲੇ ਰੰਗ ਦਾ ਇਹ ਜਿਹੜਾ ਸਪਲੈਂਡਰ ਬਾਈਕ ਆ, ਉਹ ਰਿਕਵਰ ਕੀਤਾ ਗਿਆ। ਇਸ ਦੇ ਤਹਿਤ ਹੀ ਅਸੀਂ FIR number 27 under section 21, 61, 85 NDPS Act police station Ajitwal register ਕੀਤਾ ਹੈ। ਇਸ ਲਈ ਫਾਰਵਰਡ ਤੇ ਬੈਕਵਰਡ ਲਿੰਕ ਨੂੰ ਚੈੱਕ ਕਰਦੇ ਹੋਏ ਇਸ ਦੋ ਬੰਦੇ ਅਸੀਂ ਇਸ ਦੇ ਨਾਲ ਹੋਰ ਅਰੈਸਟ ਕੀਤੇ ਹੈ, ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ, ਲਵਜੀਤ ਸਿੰਘ ਉਰਫ ਲਵ ਪੁੱਤਰ ਆਤਮਾ ਸਿੰਘ, ਜਿਹੜਾ ਇਹ ਵੀ ਥਾਣਾ ਜੀਰੇ ਦਾ ਰਹਿਣ ਵਾਲਾ ਹੈਗਾ, ਸੰਜੀਵ ਕੁਮਾਰ ਉਰਫ ਅਰੁਣ ਪੁੱਤਰ ਬਲਦੇਵ ਰਾਜ, ਵਾਸੀ ਗੱਗੋਆਨੀ ਮੁਹੱਲਾ ਜਿਹੜਾ ਜੀਰਾ, ਇਹ ਵੀ ਇੱਥੋਂ ਦਾ ਰਹਿਣ ਵਾਲਾ ਹੈ। ਇਹਨਾਂ ਦੇ ਇਹ ਜਿਹੜੇ ਦੋ ਬੰਦੇ ਸੀ, ਹਰਪਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਇਹਨਾਂ ਦੋ ਜਿਹੜੇ ਥਾਣਾ ਜੀਰੇ ਦੇ ਜਿਹੜੇ ਹੈਗੇ ਆ ਲਵਜੀਤ ਤੇ ਸੰਜੀਵ ਕੁਮਾਰ, ਇਹਨਾਂ ਤੋਂ ਇਹ ਹੀਰੋਇਨ ਲੈ ਕੇ ਆਏ ਸੀ ਤੇ ਅੱਗੇ ਅੱਗੇ ਗਾਹਕਾਂ ਨੂੰ ਦੇਣ ਲਈ ਇਹ ਜਿਹੜੇ ਕੋਕਰੀ ਫੁੱਲਾ ਸਿੰਘ ਇਹ ਵੇਟ ਕਰਦੇ ਪਏ ਸੀ। ਤਾਂ ਪੁਲਿਸ ਜਿਹੜੀ CIA team ਨੇ ਬੜੀ ਮੁਸਤੈਦੀ ਨਾਲ ਇਹਨਾਂ ਨੂੰ ਉਹ ਐਪਰੀਹੈਂਡ ਕੀਤਾ ਹੈ। ਇੱਕ ਕਮਰਸ਼ੀਅਲ ਰਿਕਵਰੀ ਜਿਹੜੀ ਹੈਗੀ ਹੈ ਉਹ ਕੀਤੀ ਹੈ।
ਮੋਟਰਸਾਈਕਲ ਸਰ ਇਹਨਾਂ ਦਾ ਆਪਣਾ ਹੈ?
ਮੋਟਰਸਾਈਕਲ ਅਸੀਂ ਵੈਰੀਫਾਈ ਕਰਦੇ ਪਏ ਹੈਗੇ ਆ, ਜੀਰੇ ਦਾ ਨੰਬਰ ਲੱਗਿਆ ਹੋਇਆ ਹੈਗਾ। ਇਹਦੀ ਓਨਰਸ਼ਿਪ ਅਸੀਂ ਜਿਹੜੀ ਹੈਗੀ ਉਹ ਇਨਵੈਸਟੀਗੇਟ ਕਰਦੇ ਪਏ ਹਾਂ ਕਿਸ ਦਾ ਹੈਗਾ ਸੀ, ਕਿਉਂਕਿ ਤਿੰਨ ਬੰਦੇ ਜਿਹੜੇ ਹੈਗੇ ਉਹ ਵੀ ਜੀਰੇ ਦੇ ਰਹਿਣ ਵਾਲੇ ਹੈਗੇ ਆ। ਇਹਨਾਂ ਵਿੱਚ ਜਿਹੜਾ ਹਰਪਿੰਦਰ ਸਿੰਘ ਉਰਫ ਜੁਗਨੂ ਹੈਗਾ, ਇਹਦੇ ਉੱਪਰ ਪਹਿਲਾਂ ਇੱਕ ਪਰਚਾ ਰਜਿਸਟਰਡ ਹੈਗਾ, ਜਿਹੜਾ FIR number 33 2024 ਦਾ ਹੈਗਾ, 323 24 ਦਾ ਪਰਚਾ ਹੈਗਾ, ਜਿਹੜਾ ਲੜਾਈ ਝਗੜੇ ਦਾ, ਇਹ ਕਿਸੇ ਦੇ ਘਰੇ ਵੜ ਕੇ ਪਰਚਾ ਰਜਿਸਟਰਡ ਸੀ। ਬਾਕੀਆਂ ਦੇ ਉੱਪਰ ਹਜੇ ਤੱਕ ਸਾਨੂੰ ਕੋਈ ਰਿਕਾਰਡ ਮਿਲਿਆ ਨਹੀਂ ਹੈਗਾ। ਫਿਰ ਵੀ ਅਸੀਂ ਥਾਣਾ ਜੀਰਾ ਤੋਂ, ਫਿਰੋਜ਼ਪੁਰ ਤੋਂ ਇਹਨਾਂ ਦੀ ਜਿਹੜੀ ਹੈਗੀ ਹੈ ਰਿਕਾਰਡ ਪੜਤਾਲ ਕਰਾ ਰਹੇ ਹਾਂ।
ਉਮਰ ਕਿੰਨੀ ਕੁ ਹੈ ਜੀ ਇਹਨਾਂ ਦੀ?
ਇਹਨਾਂ ਦੀ ਜਿਹੜੇ ਪਹਿਲਾਂ ਫੜੇ ਸੀ, ਉਹਨਾਂ ਦੀ ਤਕਰੀਬਨ 27 ਤੋਂ 28 ਸਾਲ ਇਹਨਾਂ ਦੀ ਜਿਹੜੀ ਹੈਗੀ ਉਮਰ ਹੈਗੀ ਹੈ।
ਹੋਰ ਵੀ ਕੰਮ ਕਰਦੇ ਨੇ?
ਇਹ ਨਹੀਂ, ਇਹ ਹਜੇ ਤੱਕ ਜਿਹੜੀ ਹੈਗੀ ਸੀ, ਇਹਨਾਂ ਦਾ ਮੇਨ ਮੋਟਿਵ ਸੀ ਇਹ ਇੱਥੋਂ ਹੀ ਲਿਆ ਕੇ ਇਹ ਚਿੱਟਾ ਵੇਚਦੇ ਸੀ।
ਇਹ ਹਰਜਿੰਦਰ ਤੇ ਲਵਜੀਤ ਨੇ, ਇਹ ਆਪਸ ਫਰੈਂਡ ਆ?
ਇਹ ਫਰੈਂਡ ਨੇ ਆਪਸ 'ਚ ਹੀ, ਇਹ ਜਿਹੜੇ ਦੋਨੋਂ ਹਰਪਿੰਦਰ ਤੇ ਗੁਰਪ੍ਰੀਤ ਨੇ, ਇਹ ਫਰੈਂਡ ਨੇ ਤੇ ਜਿਹੜੇ ਲਵਜੀਤ ਤੇ ਸੰਜੀਵ ਕੁਮਾਰ ਹੈ, ਇਹਨਾਂ ਕੋਲੋਂ ਇਹ ਲੈ ਕੇ ਆਏ ਸੀ। ਇਹ ਫਰਦਰ ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਕਿ ਇਹ ਕਿੱਥੋਂ ਲੈ ਕੇ ਆਏ ਸੀ ਜਾਂ ਇਹਨਾਂ ਦੇ ਹੋਰ ਕਿਹੜੇ ਕੋਈ ਪਾਕਿਸਤਾਨ 'ਚ ਜਾਂ ਕਿਤੇ ਹੋਰ ਸੋਰਸ ਹੈਗੇ ਆ, ਉਹ ਫਰਦਰ ਪੂਰੀ ਅਸੀਂ ਬੈਕਵਰਡ ਲਿੰਕੇਜ 'ਚ ਜਾਵਾਂਗੇ।
ਜਿਹੜਾ ਹਰਜਿੰਦਰ ਤੇ ਪਹਿਲਾ ਮਾਮਲਾ ਦਰਜ ਆ, ਉਹ ਵੀ NDPS act ਦਾ ਜਾਂ ਪੂਰਾ?
ਨਹੀਂ, ਉਹ ਤੁਹਾਨੂੰ ਦੱਸਿਆ, FIR number ਜਿਹੜੀ ਹੈਗੀ ਹੈ 23 24, ਲੜਾਈ ਝਗੜੇ ਦਾ ਪਰਚਾ ਰਜਿਸਟਰਡ ਹੈ।